ਜਿੰਨਾ simran ਅਸੀਂ ਵਾਰ-ਵਾਰ ਕਰਾਂਗੇ, ਓਨਾ ਹੀ ਸਾਡੇ ਅੰਦਰ ਮਹਾਰਾਜ ਸੱਚੇ ਪਾਤਸ਼ਾਹ ਛੇਤੀ ਤੋਂ ਛੇਤੀ ਕਿਰਪਾ ਕਰਦੇ ਆ। ਆਓ ਨੇਤਰ ਬੰਦ ਕਰਕੇ ਸਾਰੇ ਕਰੀਏ ਸ਼ੁਰੂ ਜੀ। ਵਾਹਿਗੁਰੂ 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 ਵਾਹਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪਾਂ ਜਿਸ ਤਰ੍ਹਾਂ ਨਾਵ ਘਾਟ ਤੋਂ ਲੈ ਕੇ ਆਪ ਦੇ ਘਰ ਦਾ ਉੱਪਰ ਤੱਕ ਸਫ਼ਰ ਕੀਤਾ ਹੈ, ਜਿਹੜੇ ਗੁਰਮੁਖਾਂ ਨੂੰ ਨਾਭੀ ਤੇ ਉਸ ਤੋਂ ਉੱਪਰ ਜਿਵੇਂ ਜਿਵੇਂ ਆਪਾਂ ਪੜਾਅ ਦਰ ਪੜਾਅ, ਪੁਆਇੰਟ ਤੋਂ ਪੁਆਇੰਟ ਆਪਾਂ ਉੱਪਰ ਆਏ ਹਾਂ, ਸ਼ਬਦ ਨੂੰ ਸੁਣਦਿਆਂ ਹੋਇਆਂ, ਜਿਨ੍ਹਾਂ ਨੂੰ ਵੀ ਜਿਵੇਂ ਜਿਵੇਂ ਪੜਾਅ ਕੀਤੇ, ਉਹਨਾਂ ਪੜਾਵਾਂ ਤੇ ਉਹਨਾਂ ਪੁਆਇੰਟਾਂ ਤੇ ਰਸ ਆਇਆ, ਸ਼ਬਦ ਸਰਵਣ ਹੋਇਆ ਤੇ ਪ੍ਰਕਾਸ਼ ਹੋਇਆ, ਉਹਨਾਂ ਨੂੰ ਗੁਰਬਾਣੀ ਵਿੱਚ ਸਿੱਧ ਕਹਿ ਦਿੱਤਾ ਗਿਆ। ਉਹ ਸਿੱਧ ਹੋ ਗਏ। ਹਰ ਪੜਾਅ ਜਿਸ ਘਰ ਦੇ ਵਿੱਚ ਵੀ ਆਪਾਂ ਜਾ ਕੇ ਸੁਰਤੀ ਦਾ ਠਹਿਰਾਵ ਕੀਤਾ, ਨਾਵ ਘਾਟ ਤੋਂ ਚੱਲੇ, ਉਸ ਤੋਂ ਬਾਅਦ ਆਪਾਂ ਹਿਰਦੇ, ਕੰਠ, ਮਸਤਕ ਤੱਕ ਜਿਵੇਂ ਸਫ਼ਰ ਕਰਦੇ ਆਏ, ਫਿਰ ਆਪਦੇ ਘਰ ਵਿੱਚ ਬੈਠੇ, ਉਹਨਾਂ ਨੂੰ ਮਹਾਰਾਜ ਕਹਿੰਦੇ ਨੇ, ਅਚਰ ਚਰੈ ਤਾਂ ਸਿੱਧ ਹੋਏ, ਸਿੱਧੀ ਤੇ ਬੁੱਧ ਪਾਈ, ਪ੍ਰੇਮ ਕੇ ਸਰ ਲਾਗੇ ਤਨ ਭੀਤਰ ਤਾਂ ਭਰਮ ਕਟਿਆ ਜਾਈ, ਮੇਰੇ ਗੋਬਿੰਦ ਆਪਣੇ ਜਨ ਕੋ ਦੇਹ ਵਡਿਆਈ। ਗੁਰਮਤਿ RAM ਨਾਮ ਪ੍ਰਗਾਸੋ, ਸਦਾ ਰਹੋ ਸਰਣਾਈ। ਤੇ ਜਿਹੜੇ ਰਸ ਤੋਂ ਵਾਂਝੇ ਰਹਿ ਗਏ, ਜਿਨ੍ਹਾਂ ਨੂੰ ਚਾਨਣ ਵੀ ਨਹੀਂ ਹੋਇਆ ਜਾਂ ਰਸ ਨਹੀਂ ਆਇਆ, ਉਹ ਹਜੇ ਸਿੱਧੀ ਵਿੱਚ ਨਹੀਂ ਆਏ, ਮਨ ਸਿੱਧ ਨਹੀਂ ਹੋਇਆ। ਮਨ ਸਿੱਧ ਹੁੰਦਾ ਹੈ ਜਦੋਂ ਮਨ ਆਪਦੇ ਸਰੂਪ ਦੇ, ਪ੍ਰਮਾਤਮਾ ਦੇ ਰਸ ਦੇ ਗੁਰ ਪ੍ਰਸਾਦ ਵੀ ਜਿਹਨੂੰ ਕਹਿ ਦਿੱਤਾ ਗਿਆ। ਗੁਰ ਪ੍ਰਸਾਦ ਸਦਾ ਲਿਵ ਲਾਗੀ। ਗੁਰ ਪ੍ਰਸਾਦ ਕੀ ਹੈ? ਜੋ ਗੁਰ ਹੈ ਉਹ ਪ੍ਰਕਾਸ਼ ਰੂਪੀ ਸਤਿਗੁਰ ਹੈ, ਤੇ ਜਦੋਂ ਰਸ ਦੇ ਦਿੰਦੇ ਨੇ ਉਹਨਾਂ ਦਾ ਪ੍ਰਸਾਦ। ਤੇ ਜੇ ਸਾਨੂੰ ਮਾਲਕ ਅਨਾਹਦ ਬਾਣੀ ਦੀ ਕਥਾ ਸਾਰੇ ਪਾਸੇ ਕਰਦੇ ਪਏ ਨੇ, ਜਿੱਥੇ ਸੱਚੇ ਪਾਤਸ਼ਾਹ ਕਹਿੰਦੇ ਨੇ ਛੇ ਘਰ, ਛੇ ਗੁਰ, ਛੇ ਉਪਦੇਸ਼, ਗੁਰ ਗੁਰ ਏਕੋ ਵੇਸ ਅਨੇਕ। ਬਾਬਾ ਜੈ ਘਰ ਕਰਤੇ ਕੀਰਤ ਹੋਏ ਸੋ ਘਰ ਰਾਖ ਵਡਾਈ ਤੋਇ। ਜਿੰਨੇ ਵੀ ਸਾਡੇ ਖੱਟ ਚੱਕਰ ਨੇ, ਸਾਰਿਆਂ ਦੇ ਵਿੱਚ ਅਨਾਹਦ ਬਾਣੀ ਦਾ ਕੀਰਤਨ ਹੋ ਰਿਹਾ, ਕਰਤੇ ਦੀ ਕੀਰਤੀ ਹੋ ਰਹੀ ਹੈ ਤੇ ਮਾਲਕ ਆਪ ਉਹਨਾਂ 'ਚ ਵਿਰਾਜਮਾਨ ਹੈ। ਤੇ ਜਿਵੇਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਦੇ ਹਾਂ, ਮੱਥਾ ਟੇਕ ਕੇ ਉਥੋਂ ਕੀਰਤਨ ਸਰਵਣ ਕਰਦੇ ਆ ਜਾਂ ਕਥਾ ਸਰਵਣ ਕਰਦੇ ਆ, ਮੁੜ ਕੇ ਅਸੀਂ ਪਰਿਕਰਮਾ ਕਰਕੇ ਮਹਾਰਾਜ ਦੀ, ਤੇ ਜੇ ਆਪਾਂ ਪ੍ਰਸ਼ਾਦ ਨਾ ਲਈਏ ਤੇ ਕਹਿੰਦੇ ਨੇ ਵੀ ਗੁਰਦੁਆਰੇ ਮੱਥਾ ਟੇਕ ਲਿਆ, ਪ੍ਰਸ਼ਾਦ ਤਾਂ ਲਿਆ ਹੀ ਨਹੀਂ, ਸੰਪੂਰਨ ਨਹੀਂ ਮੰਨਿਆ ਜਾਂਦਾ। ਜਾਂ ਅਸੀਂ ਜਦੋਂ ਸੰਪੂਰਨ ਸਮਾਗਮ ਕਰਦੇ ਆ ਤਾਂ ਸੰਗਤ ਨੂੰ ਬੈਠੀ ਨੂੰ ਪ੍ਰਸ਼ਾਦ ਮਿਲਦਾ, ਤੇ ਵਿੱਚੋਂ ਜੇ ਕੋਈ ਉੱਠਦਾ ਵੀ ਜਾਂਦਾ ਤੇ ਉਹਨਾਂ ਨੂੰ ਬਾਹਰ ਸਤਿਗੁਰਾਂ ਜੀ ਦੇ ਜੋ ਗੁਰਦੁਆਰਾ ਸਾਹਿਬ ਜਿਵੇਂ ਪ੍ਰਬੰਧ ਦੇ ਪ੍ਰਸ਼ਾਦ ਦਿੱਤਾ ਜਾਂਦਾ। ਇਸ ਤਰ੍ਹਾਂ ਅਸੀਂ ਵੱਖ-ਵੱਖ ਪੁਆਇੰਟਾਂ ਤੇ ਗਏ, ਉੱਥੇ ਪਰਿਕਰਮਾ ਕੀਤੀ, ਸ਼ਬਦ ਸੁਣਿਆ ਤੇ ਪ੍ਰਸ਼ਾਦ ਮਿਲਣਾ ਚਾਹੀਦਾ ਅੰਮ੍ਰਿਤ ਦਾ। ਤੇ ਜਿਨ੍ਹਾਂ ਦੇ ਜਿਨ੍ਹਾਂ ਨੂੰ ਨਹੀਂ ਪ੍ਰਸ਼ਾਦ ਦਿੱਤਾ, ਜਿਵੇਂ ਆਪਾਂ ਸਤਿਗੁਰ ਦੇ ਦਰਸ਼ਨ ਕੀਤੇ, ਕੀਰਤਨ ਸੁਣਿਆ, ਪਰਿਕਰਮਾ ਕੀਤੀ, ਪ੍ਰਸ਼ਾਦ ਲਿਆ ਤੇ ਵਾਪਸ ਆ ਗਏ। ਇਸੇ ਤਰੀਕੇ ਅੰਦਰ ਸੱਚ ਦੇ ਦਰਸ਼ਨ ਹੋਣ, ਹਰ ਕੀ ਕਥਾ ਅਨਾਹਦ ਬਾਣੀ ਸੁਣੇ, ਰਸ ਦਾ ਪ੍ਰਸ਼ਾਦ ਮਿਲੇ, ਫਿਰ ਅਗਲੇ ਤੀਰਥ ਤੇ, ਉਸ ਤੋਂ ਮੁੜ ਕੇ ਅਗਲੇ ਤੀਰਥ ਤੇ, ਉਸ ਤੋਂ ਮੁੜ ਕੇ ਅਗਲੇ ਤੀਰਥ ਤੇ, ਤੇ ਫਿਰ ਆਪਦੇ ਘਰ ਚਲੇ ਗਏ। ਇਹ ਤੀਰਥ ਨੇ ਸਾਡੇ ਅੰਦਰ, ਇਹ ਜਿੱਥੇ ਜਿੱਥੇ ਤੁਸੀਂ ਗਏ ਹੋ, ਇਹ ਸੁਖਮਨ ਦੇ ਵਿੱਚ ਪਰੋਏ ਹੋਏ ਤੀਰਥ ਨੇ, ਉੱਤੇ ਦਸਵੇਂ ਘਰ ਦੇ ਵਿੱਚ ਤੀਰਥ ਨੇ, ਜਿਨ੍ਹਾਂ ਤੇ ਮਨ ਪਰਿਕਰਮਾ ਕਰਦਾ ਹੈ, ਮਨ ਸੈਰ ਕਰਦਾ ਹੈ, ਮਨ ਆਨੰਦ ਲੈਂਦਾ ਹੈ ਸ਼ਬਦ ਦਾ, ਅਨਾਹਦ ਬਾਣੀ ਦਾ। ਕਿਉਂਕਿ ਮਹਾਰਾਜ ਨੇ ਕਿਹਾ ਅਨਾਹਦ ਬਾਣੀ ਕਿਸੇ ਵੀ ਪੁਆਇੰਟ ਤੇ ਸੁਣ ਸਕਦੇ ਹੋ ਤੁਸੀਂ। ਸੁਣੀਐ ਧਰਤ ਧਵਲ ਆਕਾਸ਼, ਸੁਣੀਐ ਦੀਪ ਲੋਅ ਪਤਾਲ, ਸੁਣਿਆ ਪੋਹਿ ਨ ਸਕੈ ਕਾਲ, ਨਾਨਕ ਭਗਤਾਂ ਸਦਾ ਵਿਗਾਸ, ਸੁਣੀਐ ਦੁਖ ਪਾਪ ਕਾ ਨਾਸ। ਭਗਤ ਜਿਹੜੇ ਨੇ ਉਹ ਧਰਤੀ ਦੇ ਵਿੱਚ ਧਿਆਨ ਧਰ ਕੇ, ਧਵਲ ਵਿੱਚ ਬੈਠ ਕੇ, ਦੀਪ ਲੋ ਪਤਾਲ ਦੇ ਵਿੱਚ ਕਿਤੇ ਵੀ ਅਨਾਹਦ ਬਾਣੀ ਸ਼ਬਦ ਨੂੰ ਸੁਣ ਸਕਦੇ ਨੇ, ਕਿਉਂਕਿ ਉਹਨਾਂ ਕੋਲ ਜੁਗਤ ਆ ਗਈ ਸੁਣਨਾ ਕਿਵੇਂ। ਮਨ ਨੂੰ ਪੌਣ ਤੋਂ ਵੱਖ ਕਰਦੇ ਨੇ ਤੇ ਸ਼ਬਦ ਦੇ ਵਿੱਚ ਸਮਾ ਕੇ ਬਹਿ ਜਾਂਦੇ ਨੇ ਤੇ ਆਨੰਦ ਲੈਂਦੇ ਰਹਿੰਦੇ ਨੇ। ਉਹਨਾਂ ਵਾਸਤੇ ਸਾਰੀ ਧਰਤੀ, ਸਾਰੇ ਆਕਾਸ਼, ਖੰਡ, ਪਤਾਲ, ਦੀਪ ਸਭ ਇੱਕ ਹੋ ਗਏ। ਉਹਨਾਂ ਨੂੰ ਮਾਲਕ ਨੇ ਖੁੱਲ੍ਹ ਦਿੱਤੀ ਹੈ, ਆਉਣਾ ਜਾਣਾ ਬਣਾ ਲਿਆ ਉਹਨਾਂ ਨੇ ਘਰ ਦੇ ਵਿੱਚ। ਤੇ ਜਿਨ੍ਹਾਂ ਦਾ ਘਰ ਵਿੱਚ ਆਉਣਾ ਜਾਣਾ ਉਹ ਕਿਤੇ ਵੀ ਧਿਆਨ ਧਰ ਕੇ ਆਸਣ ਲਾ ਕੇ ਸ਼ਬਦ ਸੁਣ ਸਕਦੇ। ਤੇ ਰਸ ਮਿਲਿਆ, ਪਰਕਰਮਾ ਹੋਈ, ਦਰਸ਼ਨ ਹੋਏ, ਇਹ ਆਪਾਂ ਸਿੱਧ ਹੋ ਗਏ। ਹੁਣ ਜਿਹੜੇ ਗੁਰਮੁਖਾਂ ਦਾ ਹਜੇ ਨਾਭ ਘਾਟ ਦੇ ਉੱਪਰ simran ਹੀ ਨਹੀਂ ਪਰਪੱਕ, ਬਹੁਤੇ ਗੁਰਮੁਖਾਂ ਨੂੰ ਤਾਂ ਆਪਾਂ ਸੰਗਤ ਵਿੱਚ ਕਹਿੰਦੇ ਆ ਵੀ ਨਾਭੀ ਤੇ ਧਿਆਨ ਧਰੋ, ਨਾਭੀ ਤੇ ਧਿਆਨ ਹੀ ਨਹੀਂ ਲਾਉਣਾ ਆਉਂਦਾ। ਵੈਸੇ ਗੁਰਮੁਖ ਕਹਿਣਗੇ ਜੀ ਕੋਈ ਹੋਰ ਨਹੀਂ ਤਰੀਕਾ ਵੀ ਆਪਾਂ ਜਾਂ ਅਸੀਂ ਬਾਹਰ ਧਿਆਨ ਲੈ, ਚਲੋ ਉਹ ਤਰੀਕੇ ਵੱਖੋ ਵੱਖਰੇ ਨੇ, ਬਾਹਰ ਧਿਆਨ ਧਰ ਕੇ ਪਰਪੱਕ ਕਰਨਾ, ਸ਼ਬਦ ਸੁਣਨਾ, ਪਰ ਨਾਭ ਕਮਲ ਤੋਂ ਹੀ ਤਾਂ ਬ੍ਰਹਮਾ ਪ੍ਰਗਟ ਹੁੰਦੇ ਨੇ। ਬ੍ਰਹਮਾ ਅਕਾਲ ਪੁਰਖ ਨੂੰ ਕਿਹਾ। ਨਾਭ ਕਮਲ ਦੇ ਵਿੱਚ ਹੀ ਬੇਦੀ ਦੇ ਫੇਰੇ ਹੁੰਦੇ ਨੇ, ਬੇਦੀ ਜਿਹੜਾ ਉਹ ਮੰਤਰ ਪੜ੍ਹਦਾ। ਨਾਭ ਕਮਲ ਮੈਂ ਬੇਦੀ ਰਚ ਲੈ ਬ੍ਰਹਮ ਗਿਆਨ ਉਚਾਰਾ, ਰਾਮ ਰਾਏ ਸੁਦੁੱਲਭ ਪਾਏ ਉਸ ਪੜ ਭਗਤ। ਉਹ ਬੇਦੀ ਕੌਣ ਹੈ? ਅਨਾਹਦ ਸ਼ਬਦ। ਤੇ ਉੱਥੇ ਸ਼ਬਦ ਸਰੂਪੀ ਦੇ ਨਾਲ, ਅਕਾਲ ਪੁਰਖ ਦੇ ਨਾਲ, ਅਕਾਲ ਪੁਰਖ ਵਰ ਪਾਇਆ ਅਵਿਨਾਸੀ, ਸਾਡੇ ਫੇਰੇ ਹੁੰਦੇ।
ਤੇ ਜੇ ਨਾਮ ਦੇ ਰਸਤੇ ਤੇ ਸਾਨੂੰ ਬੈਠਣਾ ਨਹੀਂ ਆਉਂਦਾ ਤਾਂ ਹਜੇ ਅਸੀਂ ਸਿੱਧ ਨਹੀਂ ਹੋਏ। ਸੋ ਇਸ ਕਰਕੇ ਪਰਪੱਕਤਾ ਕਰਨੀ ਇਹ ਸਭ ਤੋਂ ਸੌਖਾ ਤਰੀਕਾ ਤੁਹਾਨੂੰ ਦੱਸਤਾ। simran ਕਰਨ ਤੋਂ ਬਾਅਦ ਕਿਵੇਂ ਤੁਸੀਂ ਪੜਾਅ ਦਰ ਪੜਾਅ, ਅੱਜ ਦੀ ਆਪਣੀ ਕਲਾਸ ਦੇ ਵਿੱਚ, ਆਨਲਾਈਨ ਕਲਾਸ ਦੇ ਵਿੱਚ ਤੁਹਾਨੂੰ ਦੱਸਿਆ, ਤੁਸੀਂ ਉੱਪਰ ਆ ਸਕਦੇ ਹੋ। ਸੋ ਆਪਣਾ ਤਾਂ ਸਮਾਂ ਸੀਮਤ ਹੁੰਦਾ, ਪਰ ਤੁਸੀਂ ਖੁੱਲੇ ਸਮੇਂ ਦੇ ਵਿੱਚ ਵੀ ਜਿਹੜੇ ਜਿਹੜੇ ਆਸਣਾਂ ਤੇ ਆਪਾਂ ਬੈਠੇ ਆ ਤੇ ਲੰਬਾ ਪੜਾਅ ਕਰਕੇ ਮਹਾਰਾਜ ਨੂੰ ਬੇਨਤੀ ਕਰਕੇ ਪਹਿਲੋਂ ਆਪਾਂ ਬੈਠ ਗਏ, ਫਿਰ simran ਕੀਤਾ, ਫਿਰ ਲੰਬਾ ਪੜਾਅ ਕਰਕੇ ਤੇ ਸਹਿਜ ਵਿਚਾਰਾਂ ਤੋਂ ਰਹਿਤ ਹੋ ਕੇ ਜਦੋਂ ਕਿਸੇ ਵੀ ਪੁਆਇੰਟ ਤੇ ਪੜਾਅ ਕਰਨਾ, ਉੱਥੇ ਕੋਈ ਬੇਨਤੀ ਨਹੀਂ ਕਰਨੀ, ਕੋਈ ਉੱਥੇ ਵਚਨ ਨਹੀਂ, ਕੋਈ ਵਿਚਾਰ ਫੁਰਨੇ ਨਹੀਂ ਲੈਣੇ, ਬਸ ਵਿਚਾਰ ਰੋਕ ਕੇ ਬਹਿਣਾ। ਤੇ ਫਿਰ ਜਦੋਂ ਮਹਾਰਾਜ ਕਿਰਪਾ ਕਰਨ ਰਸ ਦੀ, ਦਰਸ਼ਨਾਂ ਦੀ, ਤਾਂ ਫਿਰ ਸਮਝੋ ਅਗਲੇ ਪੜਾਅ ਤੇ ਆ ਜਾਓ, ਫਿਰ ਉਦੋਂ ਅਗਲੇ ਤੇ ਆ ਜਾਓ। ਇਸੇ ਕਰਕੇ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਭਗਤਾਂ ਨੂੰ ਬਿਠਾਇਆ, ਛੇਵਾਂ ਛੇਆਂ ਘਰਾਂ ਵਿੱਚ ਉਹਨਾਂ ਨੇ ਸਤਿਗੁਰ ਦੇ ਦਰਸ਼ਨ ਕੀਤੇ ਤੇ ਛੇਆਂ ਘਰਾਂ ਦੇ ਵਿੱਚ ਕੀਰਤਨ ਸੁਣੇ। ਇਸੇ ਤਰੀਕੇ ਸਾਨੂੰ ਵੀ ਹੋਣੇ ਚਾਹੀਦੇ ਨੇ, ਕਿਉਂਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਸਬਜੈਕਟ ਦਿੱਤਾ ਹੋਇਆ। ਸੋ ਅੱਜ ਦੇ ਲਈ ਤੁਹਾਡਾ ਇੰਨਾ ਹੀ, ਸੁਬਾਹ ਫਿਰ ਵੇਖਾਂਗੇ ਇਸੇ ਤਰੀਕੇ ਹੀ। ਕੁਛ ਦਿਨ ਹੁਣ ਇਹੀ ਰਸਤਾ ਪਰਪੱਕ ਕਰਾਉਣੇ ਆ ਸਾਰਿਆਂ ਨੂੰ, ਔਰ ਬਹੁਤ ਬਹੁਤ ਧੰਨਵਾਦ ਹੈ ਆਪ ਸਾਰਿਆਂ ਦਾ। ਔਰ ਕੋਸ਼ਿਸ਼ ਇਹੀ ਕਰਿਆ ਕਰੋ ਜੀ ਕਿ ਜੇ ਸੱਤ ਤੋਂ ਅੱਠ ਦਾ ਟਾਈਮ ਹੈ ਜਾਂ ਸਾਢੇ ਪੰਜ ਤੋਂ ਸਾਢੇ ਛੇ ਦਾ, ਤੇ ਪੂਰੇ ਟਾਈਮ ਤੇ ਹੀ ਆਇਆ ਕਰੋ, ਕਿਉਂਕਿ ਇਹ ਇੱਕ ਕੋਰਸ ਬਣ ਜਾਂਦਾ। ਜੇ ਵੀਹ ਮਿੰਟ ਬਾਅਦ ਵੀ ਕੋਈ ਆਉਂਦਾ, ਇਹ ਇੱਕ ਵੱਖਰੀ ਗੱਲ ਹੈ ਕਿ ਕਾਫੀ ਗੁਰਮੁਖ ਕੰਮਾਂ ਤੋਂ ਵਿਹਲੇ ਹੋ ਕੇ ਜਾਂ ਲੇਟ ਪਹੁੰਚਦੇ ਨੇ ਜਾਂ ਉੱਥੇ ਕੋਈ ਟਾਈਮ ਦਾ ਬੰਨਣ ਹੈ, ਉਹ ਵੱਖਰੀ ਗੱਲ ਹੈ। ਪਰ ਕਈ ਜੇ ਗੁਰਮੁਖ ਐਸੇ ਨੇ ਵੀ ਸਵਾ ਕੁ ਸੱਤ ਤੋਂ ਬਾਅਦ ਕੋਈ ਧਿਆਨ ਦੀ ਗੱਲ ਸ਼ੁਰੂ ਹੁੰਦੀ ਹੈ ਜਾਂ ਸਾਢੇ ਸੱਤ ਵਜੇ ਜਦੋਂ ਆਪਾਂ ਗੱਲ ਕਰਦੇ ਆ, ਉਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਆਉਂਦੇ ਨੇ ਵੀ ਪਹਿਲਾਂ ਤਾਂ simran ਹੀ ਹੋਣਾ ਹੈ, ਬਾਅਦ 'ਚ ਗੱਲ ਸ਼ੁਰੂ ਹੋਣੀ ਹੈ, ਉਹਨਾਂ ਵਾਸਤੇ ਮਾੜੀ ਗੱਲ ਹੈ। ਕਿਸੇ ਦੀ ਮਜਬੂਰੀ ਹੈ ਤੇ ਉਹ ਵੱਖਰੀ ਗੱਲ ਹੈ। ਪੂਰੇ ਟਾਈਮ ਤੇ ਹੀ ਤੁਸੀਂ ਆਨਲਾਈਨ ਹੋਵੋ। ਔਰ ਦੂਸਰਾ, ਅਸੀਂ ਜਨਵਰੀ ਦੇ ਵਿੱਚ ਆਪਣੇ ਟੋਹਾਣੇ ਇੱਥੇ ਪੰਦਰਾਂ ਦਿਨਾਂ ਦਾ ਲਗਾਤਾਰ ਗੁਰਮੰਤਰ ਅਭਿਆਸ ਦਾ ਸਮਾਗਮ ਕਰਨਾ, ਜਿਸ ਦੇ ਵਿੱਚ ਸਿਰਫ ਪ੍ਰੈਕਟੀਕਲ ਹੀ ਕਰਵਾਇਆ ਜਾਏਗਾ। ਪਰ ਦੂਸਰੀ ਗੱਲ ਇਹ ਹੈ ਕਿ ਕਿਉਂਕਿ ਆਪਾਂ ਕੋਈ ਡੇਰਾ ਜਾਂ ਗੁਰਦੁਆਰਾ ਤਾਂ ਵੱਡਾ ਬਣਾਇਆ ਨਹੀਂ ਹੋਇਆ, ਆਪਾਂ ਆਮ ਘਰ ਤੋਂ ਹੀ ਪ੍ਰਚਾਰ ਸ਼ੁਰੂ ਕਰਦੇ ਪਏ ਹਾਂ। ਸੌ ਕੁ ਗੁਰਮੁਖਾਂ ਦੀ ਸਮਰੱਥਾ ਹੈਗੀ ਆਪਣੇ ਕੋਲ ਉੱਥੇ ਰਾਤ ਨੂੰ ਰਹਿਣ ਸਹਿਣ ਦੀ, ਔਰ ਲੰਗਰ ਪ੍ਰਸ਼ਾਦਾ ਤਾਂ ਖੁੱਲ੍ਹਾ ਹੀ ਹੈ, ਭਾਵੇਂ ਹਜ਼ਾਰ ਆ ਜਾਏ, ਪਰ ਰਹਿਣ ਸਹਿਣ ਦੀ ਸੌ ਕੁ ਗੁਰਮੁਖਾਂ ਦੀ ਸਮਰੱਥਾ ਹੈ। ਸੋ ਅਸੀਂ ਜਦੋਂ ਆਪ ਜੀ ਨੂੰ ਤਰੀਕ ਦੱਸਾਂਗੇ, ਉਹਦੇ ਵਿੱਚ ਫਿਰ ਗੁਰਮੁਖ ਪਹਿਲੋਂ ਆਪਦਾ ਜਿਹੜਾ ਨਾਮ ਪਤਾ ਦੱਸ ਦੇਣਗੇ। ਜਿਹੜੇ ਤਾਂ ਅਪ ਡਾਊਨ ਕਰਨ ਵਾਲੇ ਹੋਣਗੇ ਉਹ ਤਾਂ ਜਿੰਨੇ ਮਰਜ਼ੀ ਆ ਜਾਣ, ਪਰ ਜਿਨ੍ਹਾਂ ਨੇ ਉੱਥੇ ਰਹਿ ਕੇ ਲਾਹਾ ਲੈਣਾ ਹੋਵੇਗਾ ਉਹ ਫਿਰ ਪਹਿਲੋਂ ਅਸੀਂ ਨਾਮ ਨੋਟ ਕਰਕੇ ਤੇ ਉਹ ਫਿਰ ਗੁਰਮੁਖ ਅਸੀਂ ਤਾਂ ਕਿ ਪ੍ਰਬੰਧ ਉਹਨਾਂ ਦਾ ਕਰ ਲਾਂਗੇ। ਇਹ ਜਨਵਰੀ ਦੇ ਵਿੱਚ ਸਮਾਗਮ ਸ਼ੁਰੂ ਹੋਵੇਗਾ ਜੀ।
ਮਾਘ ਦੇ ਵਿੱਚ ਜਾ ਕੇ ਚੌਦਾਂ ਜਨਵਰੀ ਤੋਂ ਬਾਅਦ ਬਾਅਦ ਸ਼ੁਰੂ ਹੋਵੇਗਾ ਤੇ ਲਗਾਤਾਰ ਪੰਦਰਾਂ ਦਿਨ ਇਸੇ ਤਰੀਕੇ ਜੋ ਅਨਾਹਦ ਬਾਣੀ ਦੇ ਸ਼ਬਦ ਗੁਰਮੰਤਰ ਦੇ ਪੜਾਅ ਸਾਡੇ ਅੰਦਰ ਨੇ, ਅੰਮ੍ਰਿਤ ਰਸ ਦਾ ਖਜ਼ਾਨਾ ਹੈ। ਕਿਉਂਕਿ ਬਿਨਾਂ ਪਰਪੱਕਤਾ ਤੋਂ ਇਹ ਤੁਹਾਨੂੰ ਵੀ ਸਮਝ ਆ ਗਈ ਹੋਵੇਗੀ, ਤੁਸੀਂ ਇੰਨੇ ਦਿਨ ਹੋ ਗਏ ਆਨਲਾਈਨ ਕਲਾਸਾਂ ਲਾਉਂਦੇ ਪਏ ਹੋ, ਬਿਨਾਂ ਪਰਪੱਕਤਾ ਤੋਂ ਗੱਲ ਨਹੀਂ ਬਣਦੀ। ਇੱਕ ਹੁੰਦਾ ਹੈ ਗਿਆਨ ਸੁਣਿਆ, ਸੁਣ ਕੇ ਚੰਗਾ ਲੱਗਾ, ਅਗਲੇ ਨੂੰ ਸੁਣਾਤਾ, ਉਹਨੂੰ ਕਥਾ ਬਣਾ ਕੇ ਸੁਣਾਤਾ, ਤੇ ਜਦੋਂ ਨਵੇਂ ਬੰਦੇ ਨੂੰ ਤੁਸੀਂ ਗੱਲ ਸੁਣਾਈ, ਉਹਨੂੰ ਤੁਹਾਡੀ ਗੱਲ ਬੜੀ ਸੋਹਣੀ ਲੱਗੀ, ਉਹਨੇ ਤੁਹਾਨੂੰ ਵਾਹ ਵਾਹ ਕਹਿ ਦਿੱਤੀ, ਤੁਹਾਨੂੰ ਸ਼ੋਹਰਤ ਮਿਲ ਗਈ। ਫਿਰ ਸੁਣਿਆ, ਫਿਰ ਸੁਣਾਤਾ, ਫਿਰ ਸੁਣਿਆ, ਫਿਰ ਸੁਣਾਤਾ, ਨਾ ਤੁਸੀਂ ਕਮਾਇਆ ਨਾ ਅਗਲੇ ਨੇ ਕਮਾਇਆ। ਜਿਵੇਂ ਬ੍ਰਹਮਾ ਨੂੰ ਮਾਲਕ ਨੇ ਬ੍ਰਹਮ ਦਾ ਗਿਆਨ, ਬ੍ਰਹਮਾ ਜੋ ਦੇਵਤਾ ਹੋਇਆ ਸੀ, ਉਹਨੂੰ ਬ੍ਰਹਮ ਦਾ ਗਿਆਨ ਪ੍ਰਗਟ ਕਰ ਦਿੱਤਾ ਸੀ ਵੀ ਲਾਹਾ ਲੈ ਲਵੇ, ਪਰ ਉਹਨੇ ਉਹਨੂੰ ਚਾਰੇ ਵੇਦਾਂ ਵਿੱਚ ਲਿਖ ਕੇ ਲੁਕਾਈ ਵਿੱਚ ਵੰਡ ਕੇ ਸ਼ੋਹਰਤ ਪ੍ਰਾਪਤ ਕਰ ਲਈ, ਕਮਾਇਆ ਨਹੀਂ। ਫਿਰ ਉਹਨੂੰ ਜਨਮ ਮਰਨ ਵਿੱਚ ਰਹਿਣਾ ਪਿਆ। ਇਸੇ ਤਰੀਕੇ ਇਹ ਗਿਆਨ ਹੁਣ ਖੁੱਲ੍ਹਾ ਚੱਲਦਾ ਪਿਆ, ਪਰ ਜੇ ਕੋਈ ਕਮਾਏਗਾ ਨਹੀਂ, ਜੇ ਸਿਰਫ ਸੁਣੇਗਾ, ਸੁਣਾ ਦੇਗਾ, ਗੱਲਾਂ ਦਾ ਹਰ ਇੱਕ ਦਾ ਪਤਾ ਹੈ, ਜੁਗਤੀਆਂ ਵੀ ਸਾਰੀਆਂ ਪਤਾ ਨੇ, ਇਹ ਵੀ ਪਤਾ ਵੀ ਕਿਵੇਂ ਕਰਨਾ ਕਿਵੇਂ ਨਹੀਂ, ਪਰ ਕਰਦਾ ਨਹੀਂ ਕੋਈ, ਤਾਂ ਫਿਰ ਗੁਰਮੁਖੋ ਅਧੂਰੇ ਰਹਿ ਜਾਓਗੇ, ਜਨਮ ਮਰਨ ਵਿੱਚ ਰਹਿ ਜਾਓਗੇ। ਇਸੇ ਕਰਕੇ ਅਸੀਂ ਸੋਚਦੇ ਹਾਂ ਵੀ ਜਿੰਨੀ ਗੱਲ ਦੱਸੀ ਗਈ ਹੈ ਕਥਾ ਵਿੱਚ, ਬਹੁਤੇ ਜੀਵ ਕਈ ਵਾਰੀ ਕਮੈਂਟ ਕਰਦੇ ਨੇ, ਸਵਾਲ ਕਰਦੇ ਨੇ, ਜਿਹੜੀਆਂ ਗੱਲਾਂ ਤੁਸੀਂ ਦੱਸਦੇ ਹੋ ਇਹ ਤੁਸੀਂ ਅਨੁਭਵ ਵੀ ਕੀਤੀਆਂ ਨੇ, ਤੇ ਅਸੀਂ ਕਹਿੰਦੇ ਹਾਂ ਬਿਲਕੁਲ ਗੁਰਮੁਖ ਪਿਆਰਿਓ, ਇਹ ਤੁਹਾਨੂੰ ਵੀ ਤਾਂ ਅਨੁਭਵ ਹੋਣਗੀਆਂ ਜੇ ਤੁਸੀਂ ਸਾਡੇ ਨਾਲ ਬੈਠ ਕੇ ਕਥਾ, ਕੱਲੀ ਕਥਾ ਨਾ ਸੁਣੋਗੇ, ਸਾਡੇ ਨਾਲ ਬੈਠ ਕੇ ਅਭਿਆਸ ਕਰੋਗੇ। ਇਸੇ ਤਰੀਕੇ ਕਥਾ ਤੁਸੀਂ ਰੋਜ਼ ਸੁਣਦੇ ਹੋ, YouTube ਤੋਂ ਸੁਣਦੇ ਹੋ, ਤੁਹਾਨੂੰ ਸਾਰਿਆਂ ਨੂੰ ਚਾਨਣ ਹੋਇਆ ਹੋਇਆ ਹੈ, ਬੜੀ ਸੋਹਣੀ ਗੱਲ ਏ। ਪਰ ਅਸੀਂ ਇਹ ਕਹਿੰਦੇ ਹਾਂ, ਤੁਹਾਨੂੰ ਆਪ ਜੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਇਹ ਤੁਹਾਨੂੰ ਅਨੁਭਵ ਤਾਂ ਹੋਏਗਾ ਜੇ ਸੰਗਤ ਵਿੱਚ ਜਾਂ ਕਿਤੇ ਸਮਾਂ ਕੱਢ ਕੇ ਆ ਕੇ, ਜੇ ਘਰਾਂ ਵਿੱਚ ਇੰਨੀ ਮਿਹਨਤ ਕਰ ਸਕਦੇ ਹੋ ਤਾਂ ਸ਼ਾਬਾਸ਼, ਇਹ ਬਹੁਤ ਵਧੀਆ ਗੱਲ ਏ। ਜੇ ਨਹੀਂ ਹੁੰਦੀ ਤਾਂ ਫਿਰ ਬੈਠ ਕੇ ਜਦੋਂ ਮਿਹਨਤ ਕਰੋਗੇ, ਤੇ ਇਹ ਵੀ ਨਹੀਂ ਵੀ ਕੋਈ ਅਸੀਂ ਦਾਅਵਾ ਕਰਦੇ ਹਾਂ ਵੀ ਹਫ਼ਤੇ ਵਿੱਚ ਹੀ ਤੁਹਾਡੇ ਗਾਂਹ ਹੱਥ ਲਵਾ ਦਿਆਂਗੇ, ਹਾਂਜੀ, ਵੀ ਜਿਵੇਂ ਆਈਲੈਟਸ ਹੁੰਦਾ ਹੈ ਬਈ ਸਵੇ ਮਹੀਨੇ 'ਚ ਤੁਹਾਨੂੰ ਕੈਨੇਡਾ ਦੀ ਫਾਈਲ ਲਵਾ ਦਿਆਂਗੇ ਤੇ ਉਧਰ ਪੱਕਾ ਕਰਾ ਦਿਆਂਗੇ ਸਾਲ 'ਚ, ਇਸ ਤਰ੍ਹਾਂ ਨਹੀਂ ਅਸੀਂ ਦਾਅਵਾ ਕਰਦੇ, ਕਿਉਂਕਿ ਮਾਲਕ ਦਾ ਘਰ ਇਹ ਬੜਾ ਵੱਡਾ ਹੈ, ਜਿਹੜਾ ਕੋਈ ਕਮਾਈ ਕਰੇਗਾ ਆਪਾ ਖਤਮ ਕਰਕੇ ਉਸੇ ਨੂੰ ਪ੍ਰਾਪਤੀ ਏ। ਪਰ ਅਸੀਂ ਇਹ ਕਹਿੰਦੇ ਹਾਂ ਵੀ ਜੇ ਬੈਠੋਗੇ ਤਾਂ ਮਿਲੇਗਾ। ਕਈ ਵਾਰੀ ਆਮ ਤੌਰ ਤੇ ਗੁਰਮੁਖ ਲੰਗਰ ਪ੍ਰਸ਼ਾਦੇ ਲਈ ਜਾਂ ਆਹ ਜਿਹੜੇ ਸਾਡੇ ਪ੍ਰੋਗਰਾਮ ਹੁੰਦੇ ਨੇ, ਜਾਂ ਆਮ ਪਿੱਛੇ ਜੀ ਥੋੜਾ ਜਿਹਾ ਕੀਤਾ ਸੀ ਤੇ ਸੇਵਾ ਵੀ ਭੇਜਦੇ ਨੇ ਦਸਵੰਧ ਦੇ ਰੂਪ ਦੇ ਵਿੱਚ। ਅਸੀਂ ਉਹਨਾਂ ਨੂੰ ਇਹ ਗੱਲ ਕਹਿ ਦਿੰਦੇ ਹਾਂ, ਮੈਂ ਕਿਹਾ ਗੁਰਮੁਖੋ ਅਸੀਂ ਦਸਵੰਧ ਮੰਗਿਆ ਨਹੀਂ, ਤੁਸੀਂ ਭੇਜਦੇ ਪਏ ਹੋ, ਪਰ ਕੱਲ ਨੂੰ ਕਿਤੇ ਇਹ ਨਾ ਹੋਵੇ ਵੀ ਤੁਸੀਂ ਆਖੋ ਵੀ ਅਸੀਂ ਤਾਂ ਦਸਵੰਧ ਭੇਜਦੇ ਸੀ, ਸਾਡੇ ਤੇ ਤਾਂ ਤੁਸੀਂ ਕਿਰਪਾ ਨਹੀਂ ਕੀਤੀ। ਅਸੀਂ ਹੱਥ ਜੋੜਤੇ ਨੇ, ਚਾਹੇ ਤੁਸੀਂ ਦਸਵੰਧ ਭੇਜੋ, ਹਾਂਜੀ ਖੁੱਲੀ ਜੀ ਗੱਲ ਹੈ, ਆ ਸਾਰੇ ਸੁਣਦੇ ਪਏ ਆ, ਚਾਹੇ ਤੁਸੀਂ ਇੱਥੇ ਸਾਡੇ ਕੋਲ ਹਫਤਾ ਆ ਕੇ ਰਹੋ, ਦਸ ਦਿਨ ਆ ਕੇ ਰਹੋ, ਇਹ ਕਿਰਪਾ ਜਿਹੜੀ ਸਤਿਗੁਰ ਦੇ ਹੱਥ ਏ, ਅਸੀਂ ਤੁਹਾਡੇ ਨਾਲ ਲੱਗ ਕੇ ਹਰ ਉਹ ਕੋਸ਼ਿਸ਼, ਹਰ ਉਹ ਦ੍ਰਿਸ਼ਟੀ, ਹਰ ਉਹ ਪਾਵਰ ਤੁਹਾਡੇ ਨਾਲ ਲੱਗ ਕੇ ਅਸੀਂ ਸਹਾਇਤਾ ਕਰ ਸਕਦੇ ਹਾਂ। ਬਾਕੀ ਵੇਖੋ ਦੇਣੀ ਤਾਂ ਮਾਲਕ ਨੇ ਆ, ਜੀ ਗੁਰੂ ਨਾਨਕ ਦੇ ਬੱਚਿਆਂ ਨੂੰ ਕਿੰਨੀ ਕੁ ਦਿੱਤੀ, ਗੁਰੂ ਅੰਗਦ ਦੇਵ ਦੇ ਬੱਚਿਆਂ ਨੂੰ ਕਿੰਨੀ ਕੁ ਦਿੱਤੀ, ਗੁਰੂ ਅਮਰਦਾਸ ਦੇ ਬੱਚਿਆਂ ਨੂੰ ਕਿੰਨੀ ਕੁ ਦਿੱਤੀ, ਦਿੱਤੀ ਕਿ ਨਹੀਂ? ਉਹਨਾਂ ਨੇ ਵੀ ਭਾਲਿਆ। ਇਸੇ ਤਰੀਕੇ ਕਿਰਪਾ ਸਤਿਗੁਰ ਨੇ ਕਰਨੀ ਹੈ। ਸਾਡਾ ਜਿੱਥੋਂ ਤੱਕ ਦਾਅਵਾ ਹੈ ਅਸੀਂ ਤੁਹਾਡੇ ਨਾਲ ਕਰਾਂਗੇ, ਤੁਹਾਡੇ ਨਾਲ ਬੈਠਾਂਗੇ, ਬਾਕੀ ਤੁਹਾਡੇ ਭਾਗ। ਠੀਕ ਹੈ ਜੀ। ਸੋ ਇਸ ਕਰਕੇ ਇੱਕ ਬੜਾ ਖੁੱਲ੍ਹਾ ਅਸੀਂ ਸਪਸ਼ਟ ਚੱਲਦੇ ਹਾਂ, ਕਿਉਂਕਿ ਸਾਨੂੰ ਡਰਨ ਦੀ ਇਸੇ ਕਰਕੇ ਅਸੀਂ ਡੇਰਾ ਨਹੀਂ ਬਣਾਇਆ ਵੀ ਚੱਕਰ ਪੈ ਜਾਂਦੇ ਨੇ, ਫਿਰ ਉਸ ਤੋਂ ਬਾਅਦ ਡੇਰਿਆਂ ਦੇ ਤੁਹਾਨੂੰ ਪਤਾ ਹੀ ਹੈ, ਤੇ ਸਿੱਧੀ ਸਪਸ਼ਟ ਇੱਕ ਕਮਾਈ ਚੱਲਦੀ ਹੈ। ਸੋ ਜਨਵਰੀ ਦੇ ਵਿੱਚ ਅਸੀਂ ਪ੍ਰੋਗਰਾਮ ਰੱਖਾਂਗੇ, ਉਹਦੇ ਵਿੱਚ ਜਿੰਨਾ ਜਿੰਨਾ ਨੇ ਆਉਣਾ ਹੋਏਗਾ, ਜਿਹੜੇ ਬਾਹਰ ਵਾਲਿਆਂ ਨੂੰ ਵੀ ਅਸੀਂ ਪਹਿਲਾਂ ਤਾਂ ਦੱਸਤਾ ਵੀ ਹਜੇ ਅੱਜ ਦਸ ਤਰੀਕ ਹੈ, ਨੌ ਤਰੀਕ ਹੈ, ਹਜੇ ਮਹੀਨਾ ਡੇਢ ਪਿਆ, ਟਿਕਟਾਂ ਤੁਸੀਂ ਕਰਵਾ ਲਓ। ਪੰਦਰਾਂ ਤੋਂ ਬਾਅਦ ਬਾਅਦ ਹੀ ਹੋਵੇਗਾ, ਸਤਾਰਾਂ ਤੋਂ ਸ਼ੁਰੂ ਹੋ ਜੇ, ਅਠਾਰਾਂ ਤੋਂ ਸ਼ੁਰੂ ਹੋ ਜੇ, ਪਰ ਵੀਹ ਤੋਂ ਪਹਿਲੋਂ ਪਹਿਲੋਂ, ਪੰਦਰਾਂ ਤੋਂ ਬਾਅਦ ਬਾਅਦ ਲਗਾਤਾਰ ਪੰਦਰਾਂ ਦਿਨ ਚੱਲੇਗਾ। ਤੇ ਸੌ ਬੰਦਾ ਰਹਿਣ ਸਹਿਣ ਲਈ, ਬਾਕੀ ਲਾਹਾ ਲੈਣ ਵਾਸਤੇ ਖੁੱਲੇ ਆਣ ਜਿਨ੍ਹਾਂ ਨੇ ਅਪ ਡਾਊਨ ਕਰ ਸਕਦੇ ਨੇ। ਸ਼ਹਿਰ ਸਾਡਾ ਛੋਟਾ ਹੈ, ਹੋਟਲ ਹਾਟਲ ਇੱਥੇ ਕੋਈ ਮਾੜੇ ਮੋਟੇ ਹੈਗੇ ਨੇ, ਤੇ ਜੇ ਵੈਸੇ ਤਾਂ ਹੈਗੇ ਵੀ ਨੇ, ਪਰ ਅਪ ਡਾਊਨ ਵਾਲੇ ਜਿੰਨੇ ਮਰਜ਼ੀ ਆ ਜਾਣ, ਰਹਿਣ ਸਹਿਣ ਵਾਲੇ ਸਾਡੇ ਕੋਲ ਇੰਨੇ ਹੀ, ਤੇ ਉਹ ਵੀ ਸਾਰੇ ਗੁਰਮੁਖ ਰਲ ਮਿਲ ਕੇ ਜੋ ਕਿਰਪਾ ਕਰਨਗੇ, ਕੋਈ ਦਸਵੰਧ ਦੀ ਵੀ, ਰਸਤ ਪਾਣੀ ਦੀ ਵੀ, ਤੇ ਤਾਂ ਹੀ ਇਹ ਸਾਰਾ ਹੋਵੇਗਾ। ਤੇ ਜਿਨ੍ਹਾਂ ਨੇ ਆਉਣਾ ਹੈ ਸਾਰੇ ਪ੍ਰਬੰਧ ਵੀ ਕਰਨ, ਇੱਥੋਂ ਵਾਲੇ ਵੀ ਉੱਥੋਂ ਵਾਲੇ ਵੀ, ਤੇ ਇਹ ਫਿਰ ਆਪਾਂ ਸਾਰਾ, ਕਿਉਂਕਿ ਆਪਣਾ ਕੋਈ ਇਸ ਤਰ੍ਹਾਂ ਦਾ ਕੋਈ ਆਰਗੇਨਾਈਜੇਸ਼ਨ ਤਾਂ ਹੈ ਨਹੀਂ, ਰਲ ਮਿਲ ਕੇ ਆਪਾਂ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।